ਕੀ ਡਰ ਲੱਗਦਾ ਹੈ ਗੈਂਗਸਟਰਾਂ ਤੋਂ ਤੁਹਾਨੂੰ? ਪੁਲਿਸ ਅਫਸਰ, ਐਸਐਸਪੀ ਜਦੋਂ ਜੇਲ੍ਹ ਡਿਪਾਰਟਮੈਂਟ ਸੰਭਾਲ ਰਿਹਾ, ਤੁਸੀਂ ਸੁਪਰੀਡੈਂਟ ਹੋ, ਤੇ ਕੋਈ ਖਤਰਨਾਕ ਆ ਗਿਆ ਜਿਹੜਾ ਕੋਈ ਵੱਡੇ ਕਤਲ ਕਰਕੇ ਆਇਆ, ਤੁਹਾਡੇ ਵੀ ਬੱਚੇ ਨੇ, ਪਰਿਵਾਰ ਹੈ, ਐਜ਼ ਅ ਅਫੀਸਰ ਤੁਹਾਨੂੰ ਲੱਗਦਾ ਡਰ?
ਹੂੰ ਹੂੰ ਨਹੀਂ ਜੀ, ਮੇਰੇ ਕੋਲ ਆਏ ਨੇ।
ਨਹੀਂ ਲੱਗਦਾ?
ਨਹੀਂ, ਉਹਨੂੰ ਤੁਸੀਂ ਡਰ ਕਿਉਂ ਲੱਗਣਾ ਹੈ? ਤੁਸੀਂ ਉਹਨੂੰ ਕਲੀਅਰਲੀ ਕਹੋ ਕਿ ਜੈਂਟਲਮੈਨ, ਇਹ ਮੇਰਾ ਅਸੂਲ ਹੈ, ਤੈਨੂੰ ਕੀ ਚਾਹੀਦਾ ਹੈ ਤੂੰ ਦੱਸ। ਮੈਂ ਜੀ ਅਹ, ਆਪਣਾ ਬੂਟ ਵਧੀਆ ਕਿਸਮ ਦੇ ਪਾਉਣੇ ਨੇ, ਮੰਗਾ ਲਾ ਯਾਰ ਬਾਹਰੋਂ ਬੂਟ ਮੰਗਾ ਲਾ ਵਧੀਆ ਕਿਸਮ ਦੇ। ਮੈਂ ਘਿਓ ਜਿਹੜਾ ਹੈ ਮੇਰੇ ਕੋਲ ਕੋਈ, I don't want to name, ਬਹੁਤ ਵੱਡਾ ਸੀ, ਚਾਲੀ ਪੰਜਾਹ ਮੁਕੱਦਮੇ ਸੀ ਉਹਦੇ ਤੇ, ਗੈਂਗਸਟਰ ਸੀਗਾ।
ਗੈਂਗਸਟਰ।
ਤੇ ਅਹ, ਮੈਂ ਜੀ ਦੇਸੀ ਘਿਓ ਇਹ ਨਹੀਂ ਲੈਣਾ, ਮੈਂ ਘਰ ਦਾ ਜਿਹੜਾ ਬਣਾਇਆ ਹੋਵੇ। ਕਿਸੇ ਬੰਦੇ ਨੂੰ ਬੋਲ ਦੋ ਯਾਰ ਘਰ ਦਾ ਘਿਓ ਇਹਨੂੰ ਲਿਆ ਦੇ ਕਿਲੋ। ਛੋਟੀਆਂ ਜਿਹੀਆਂ ਡਿਮਾਂਡਸ ਹੁੰਦੀਆਂ ਨੇ। ਬਾਕੀ ਉਹਨੂੰ ਕਹੇ ਵੀ ਇਹ ਆਹ ਮੇਰਾ ਅਸੂਲ ਹੈ, ਜੇ ਤਾਂ ਮੈਂ ਕਿਸੇ ਨਾਲ ਕਰਦਾ ਬ੍ਰਦਰ ਤੇਰੇ ਨਾਲ ਵੀ ਕਰਦਾ, ਮੇਰੀ ਤੇਰੇ ਨਾਲ ਮੈਂ ਹਾਂ ਮੈਂ ਨਿੱਜੀ ਤੌਰ ਤੇ ਸੋਚਦਾ ਬ੍ਰਦਰ ਮੇਰਾ ਤੇਰੇ ਨਾਲ ਨਿੱਜੀ ਤੌਰ ਤੇ ਕੋਈ ਦੁਸ਼ਮਣੀ ਨਹੀਂ, ਕੋਈ ਵਿੰਡਿਕਟਿਵਨੈਸ ਨਹੀਂ, ਕੋਈ ਰਿਲੀਜਨ ਬੇਸਿਸ ਨਹੀਂ, ਕੋਈ ਕਲਾਸ ਬੇਸਿਸ ਨਹੀਂ, ਕੋਈ ਮਨੀ ਬੇਸਿਸ ਨਹੀਂਗਾ। You are simple, I'm simple. ਮੇਰੇ ਇੱਕ ਅਸੂਲ ਹੈ, ਮੈਂ ਇਹਦੇ ਤੋਂ ਥੱਲੇ ਨਹੀਂ ਆ ਸਕਦਾ। ਜੋ ਜੇਲ੍ਹ ਦੇ ਅੰਦਰ ਅ, ਹਾਲਾਤ ਹੈ ਜਾਂ ਤੈਨੂੰ ਕੋਈ ਅਨਨੈਸੈਸਰੀ ਤੰਗ ਕਰਕੇ ਤੈਨੂੰ ਗਲਤ ਜਗ੍ਹਾ ਦੇ ਰਿਹਾ, that is I am with you. ਉਹ ਰੋਟੀ ਤੈਨੂੰ ਤਿੰਨ ਟਾਈਮ ਮਿਲ ਰਹੀ ਹੈ।